ਨਿਕਲ ਭਾਬੀ, ਤੈਨੂੰ ਹੀ ਰੱਖ ਕੇ ਕੀ ਕਰਨਾ? ਆਲਾ ਫੜ ਆਪਣੇ ਕੱਪੜੇ ਵੀ।
ਨਹੀਂ ਦੀਦੀ, ਮੈਂ ਕਿੱਥੇ ਜਾਣਾ ਵਾ?
ਜਿੱਥੇ ਮਰਜ਼ੀ ਜਾ। ਨਾਲੇ ਮੰਮੀ, ਵੀਰ ਨੇ ਆਉਣਾ ਹੁੰਦਾ ਨਾ, ਉਦੋਂ ਦਾ ਹੀ ਆ ਜਾਣਾ ਸੀ। ਤੂੰ ਤਾਂ ਐਵੇਂ ਉਹਦੀ ਉਡੀਕ ਕਰਨ ਡਈ ਆ, ਉਹਨੇ ਨਹੀਂ ਆਉਣਾ ਹੈਗਾ।
ਸਮਨ ਵੇਖ ਪੁੱਤ, ਤੂੰ ਵੀ ਸਿਆਣੀ ਆ। ਤੂੰ ਹੁਣ ਕਦੋਂ ਦੀ, ਕਿੰਨੇ ਸਾਲ ਹੋ ਗਏ ਬੈਠੀ ਨੂੰ, ਉਹਨੇ ਕੋਈ ਫੋਨ ਚਿੱਠੀ ਤੱਕ ਨੀ ਗਾ ਕੋਈ ਕੀਤਾ ਹੈ, ਤੇ ਐਵੇਂ ਤੂੰ ਆਪਣੀ ਜ਼ਿੰਦਗੀ ਨਾ ਖਰਾਬ ਕਰ।
ਭਾਬੀ, ਤੈਨੂੰ ਅਸੀਂ ਪਿਆਰ ਨਾਲ ਵੀ ਸਮਝਾਇਆ, ਪਿਆਰ ਨਾਲ ਤੂੰ ਬਾਜ਼ ਨਹੀਂ ਆਉਂਦੀ ਹੈਗੀ। ਤੈਨੂੰ ਕਿਹਾ ਆਪਣੀ ਜ਼ਿੰਦਗੀ ਦਾ ਸੋਚ ਤੇ ਨਾਲੇ ਲੈ ਜਾ ਆਪਣਾ ਮੁੰਡਾ।
ਹੁਣ ਕੀ ਪਤਾ ਉੱਧਰ ਹੋਰ ਹੀ ਨਹੀਂ ਵਿਆਹ ਕਰਾ ਕੇ ਬੈਠਾ, ਉਹਨੇ ਤਾਂ ਕਦੀ ਮੈਨੂੰ ਫੋਨ ਨਹੀਂ ਕੀਤਾ।
ਇਹਦੇ ਕਰਕੇ ਤੇ ਸਾਰਾ ਕੁਝ ਕੁਝ ਹੋਇਆ ਵਾ। ਵੀਰ ਸਾਡਾ ਸਾਨੂੰ ਫੋਨ ਕਰਦਾ ਸੀ। ਜਦੋਂ ਦੀ ਭਾਬੀ ਆਈ ਹੈ ਨਾ, ਵਿਆਹ ਕਰਾ ਕੇ ਗਿਆ, ਪਤਾ ਨਹੀਂ ਇਹਨੇ ਕੀ ਕਰਤਾ ਵਾ।
ਦੀਦੀ, ਮੈਨੂੰ ਨਾ ਉਹਨਾਂ ਦੀ ਉਡੀਕ ਆ, ਉਹ ਜ਼ਰੂਰ ਵਾਪਸ ਆਉਣਗੇ ਤੇ ਨਾਲੇ ਇਹ ਮੇਰਾ ਘਰ ਆ, ਮੈਂ ਇੱਥੇ ਹੀ ਰਹਿਣਾ ਵਾ।
ਮੰਮੀ, ਮੁੰਡਾ ਰਹਿਣ ਦੋ।
ਤੂੰ ਨਾ ਮੇਰਾ ਮੁੰਡਾ ਛੱਡ।
ਲੈ ਜਾ ਭਾਬੀ ਮੁੰਡਾ ਵੀ।
ਅਮਨ, ਮੈਂ ਤੈਨੂੰ ਕੁਝ ਗੱਲਾਂ ਲੱਗੀ ਸਮਝਾਉਣ, ਤੇ ਸਹੁਰਿਆਂ ਵਿੱਚ ਬੜੀਆਂ ਗੱਲਾਂ ਹੋ ਜਾਂਦੀਆਂ ਨੇ।
ਹਾਂਜੀ ਭਾਬੀ।
ਇੱਥੇ ਵੇਖ ਵੀ ਤੇਰਾ ਵੀਰ ਵੀ ਮੈਨੂੰ ਗੁੱਸੇ ਹੋ ਲੈਂਦਾ ਹੋ ਲੈਂਦਾ ਨਾ ਤੇਰੇ ਸਾਹਮਣੇ, ਤੇ ਮੈਂ ਮੈਂ ਉਹਦੀ ਗੱਲ ਦਾ ਗੁੱਸਾ ਨਹੀਂ ਕਰਦੀ।
ਹਾਂਜੀ।
ਤੇ ਤੂੰ ਵੀ ਸਹੁਰਿਆਂ ਦੇ ਘਰ ਜਾ ਕੇ ਤੈਨੂੰ ਕੋਈ ਸੱਸ ਨਨਾਣ ਕੋਈ ਗੱਲਬਾਤ ਕਰ ਦਵੇ ਨਾ, ਜਾਂ ਕੋਈ ਜਾਂ ਕਿਸੇ ਕੰਮ ਤੋਂ ਤੈਨੂੰ ਝਿੜਕ ਦੇਣ, ਤੇ ਤੂੰ ਮੇਰੀ ਧੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਨਾ, ਤੇ ਟਾਈਮ ਨਾਲ ਆਪਣਾ ਕੰਮ ਧੰਦਾ ਟਾਈਮ ਨਾਲ ਕਰਨਾ ਵਧੀਆ, ਕੋਈ ਗਾਲ ਲਾਮਾ ਨਾ ਆਵੇ।
ਹਮ।
ਸਾਰਿਆਂ ਕੰਮਾਂ ਦੀ ਤੈਨੂੰ ਮੈਂ ਜਾਚ ਸਿਖਾਈ ਆ ਤੇ ਸਮਝਾਇਆ ਵੀ ਏ, ਹਨਾ। ਤੇ ਇਹ ਨਾ ਹੋਵੇ ਵੀ ਭਲਕੇ ਉਹ ਉੱਠ ਕੇ ਕਹਿਣ ਵੀ ਇਹਦਾ ਮਾਂ ਪਿਓ ਹੈ ਨਹੀਂ ਤੇ ਭਰਾ ਭਰਜਾਈ ਨੇ ਕੁਝ ਸਮਝਾ ਕੇ ਨਹੀਂ ਘਲਾਇਆ। ਤੇ ਤੂੰ ਮੇਰੀ ਧੀ ਸਿਆਣੀ ਬਣ ਕੇ ਰਹੀਂ ਹੁਣ ਉੱਥੇ, ਤੇ ਸਿਆਣਿਆਂ ਵਾਂਗਰ ਇਹ ਕੰਮ ਕਰੀਂ। ਤੇ ਕਈ ਵਾਰੀ ਨਨਾਣਾਂ ਚੰਗੀਆਂ ਤੇਰੇ ਵਰਗੀਆਂ ਮਿਲ ਜਾਂਦੀਆਂ ਤੇ ਕਈ ਵਾਰੀ ਨਨਾਣਾਂ ਚੰਗੀਆਂ ਨਹੀਂ ਮਿਲਦੀਆਂ। ਤੇ ਜੇ ਕੋਈ ਹੋਊਗੀ ਵੀ ਇਦਾਂ ਦੀ ਗੱਲਬਾਤ, ਤੂੰ ਆਪਣੇ ਵਿੱਚ ਹੀ ਰੱਖ ਲਿਆ ਕਰੀਂ, ਤੇ ਬਹੁਤੀ ਗੱਲ ਤੇ ਆਪਣੇ ਵੀਰ ਤੱਕ ਵੀ ਨਾ ਕਰਿਆ ਕਰੀਂ। ਇਹ ਨਾ ਹੋਵੇ ਵੀ ਜੇ ਤੈਨੂੰ ਕਿਸੇ ਨੇ ਕੋਈ ਗੱਲ ਕੀਤੀ ਤੇ ਤੂੰ ਮੂੰਹ ਚੁੱਕ ਕੇ ਤੇ ਐ ਨੂੰ ਤੁਰ ਪਵੇਂ, ਤੇ ਇਹਨੂੰ ਨਾ ਤੁਰਿਆ ਕਰੀਂ। ਤੇ ਜਦੋਂ ਕੁੜੀ ਵਿਆਹੀ ਜਾਵੇ ਨਾ, ਤੇ ਫਿਰ ਜੀਣਾ ਮਰਨਾ ਆਪਣੇ ਸਹੁਰਿਆਂ ਦੇ ਘਰ 'ਚ ਹੀ ਹੁੰਦਾ ਆ। ਇਹ ਨਹੀਂ ਹੁੰਦਾ ਵੀ ਚੁੱਕੇ ਜੁੱਲੀ ਬਿਸਤਰਾ ਤੇ ਪੇਕਿਆਂ ਨੂੰ ਤੁਰ ਪਏ। ਇਹ ਕੰਮ ਨਾ ਕਰੀਂ, ਤੇ ਇੱਥੇ ਨਹੀਂ ਤੇ ਪਿੰਡ 'ਚ ਵੀ ਬੜੀ ਬੇਇੱਜ਼ਤੀ ਹੋਣੀ ਆ।
ਜਿੰਨੀਆਂ ਗੱਲਾਂ ਸਮਝਾਈਆਂ ਨਾ, ਮੈਂ ਪੱਲੇ ਬੰਨ ਲਈਆਂ ਨੇ। ਜੇ ਕੋਈ ਵਾਧਾ ਘਾਟਾ ਹੋ ਜਾਊਗਾ ਨਾ, ਮੈਂ ਉੱਥੇ ਹੀ ਕਰ ਲੂੰਗੀ ਸੋਲਵ, ਤੁਸੀਂ ਟੈਨਸ਼ਨ ਨਾ ਲਿਓ।
ਹਾਂ ਮੇਰੀ ਧੀ ਨਾ ਵਧੀਆ ਤਰ੍ਹਾਂ ਰਹੀਂ। ਜੇ ਕਿਸੇ ਚੀਜ਼ ਦੇ ਤੈਨੂੰ ਘਾਟ ਜਾਂ ਕਿਸੇ ਚੀਜ਼ ਦੀ ਮਹਿਸੂਸ ਹੁੰਦੀ ਹੋਊ, ਤੈਨੂੰ ਨਾ ਲੈ ਕੇ ਦਿੰਦੇ ਹੋਣਗੇ, ਤੂੰ ਤੂੰ ਮੈਨੂੰ ਫੋਨ ਕਰੀਂ, ਮੈਂ ਆਪੇ ਤੇਰੇ ਵੀਰ ਨੂੰ ਕਹਿ ਕੇ ਤੇ ਤੈਨੂੰ ਪਹੁੰਚਾ ਆਇਆ ਕਰਾਂਗੇ ਉੱਥੇ। ਅੱਵਲ ਤੇ ਉਹ ਇਦਾਂ ਦੇ ਜੀਅ ਲੱਗਦੇ ਨਹੀਂ ਵੇਖਣ ਨੂੰ।
ਨਹੀਂ ਕੋਈ ਨਹੀਂ ਭਾਬੀ, ਤੁਸੀਂ ਜਿੱਦਾਂ ਕਿਹਾ ਨਾ ਆਪਾਂ ਉੱਦਾਂ ਕਰ ਲਾਂਗੇ।
ਹਾਂ।
ਤੇ ਨਾਲੇ ਭਾਬੀ, ਹੁਣ ਇੰਨੀ ਛੇਤੀ ਉਹਨਾਂ ਨੇ ਵਿਆਹ ਮੰਗ ਲਿਆ, ਪਹਿਲਾਂ ਇੰਨਾ ਚਿਰ ਕਹਿੰਦੇ ਸੀ ਵੀ ਲੁਕ ਜਾਓ, ਹੁਣ ਅਚਾਨਕ ਹੀ ਅਹ ਮੁੰਡੇ ਦਾ ਵੀਜ਼ਾ ਆ ਗਿਆ ਆ ਤੇ ਤਾਂ ਕਰਕੇ ਉਹ ਕਹਿੰਦੇ ਕਿ ਵੀਹਾਂ ਦਿਨਾਂ 'ਚ ਚੱਲ ਜਾਣਾ ਵਾ, ਨਹੀਂ ਤੇ ਦੋ ਸਾਲ ਤੇ ਗੱਲ ਪੈ ਜਾਣੀ ਸੀ।
ਹਾਂ। ਆਹੋ।
ਤੇ ਹੁਣ ਫਿਰ ਮੈਂ ਉੱਥੇ ਇਕੱਲੀ ਦੋ ਸਾਲ ਕਿੱਦਾਂ ਰਵਾਂਗੀ ਭਾਬੀ?
ਕੋਈ ਨੀ, ਆਪਾਂ ਤਿੰਨ ਜੀਅ ਹੈਗੇ ਆ ਉੱਥੇ ਵੀ, ਤੇਰੀ ਸੱਸ ਤੇ ਨਨਾਣ, ਤੇ ਆਪੇ ਤੇਰਾ ਜੀਅ ਲੱਗ ਜਾਣਾ, ਕੋਈ ਗੱਲ ਨੀ। ਮੰਨ ਲਾ ਜੇ ਕਿਤੇ ਤੇਰਾ ਮਨ ਉਦਾਸ ਹੁੰਦਾ ਹੋਊ ਜਾਂ ਕੋਈ ਗੱਲਬਾਤ ਕਰਨ, ਤੂੰ ਮੈਨੂੰ ਫੋਨ ਲਾ ਲਿਆ ਕਰੀਂ,
ਚੱਲ ਕੋਈ ਨਹੀਂ, ਮੈਂ ਲਾ ਲਿਆ ਕਰਾਂਗੀ ਫੋਨ।
ਹਾਂ, ਤੂੰ ਮੰਨ ਲਾ ਵੀ ਥੋੜਾ ਚਿਰ ਸਹੁਰੇ ਘਰ ਜਾ ਕੇ ਨਹੀਂ ਵੀ ਜੀ ਲੱਗਦਾ, ਜਦੋਂ ਆਪਣੇ ਜਿੱਥੇ ਜੰਮੇ ਪਲੇ ਹੋਈਏ, ਰਹੇ ਹੋਈਏ, ਉੱਥੇ ਜੀ ਲੱਗਦਾ। ਤੇ ਜੇ ਤੇਰਾ ਜੀ ਨਾ ਲੱਗੇ, ਮਨ ਨਾ ਲੱਗੇ, ਤੂੰ ਮੈਨੂੰ ਫੋਨ ਫਾਨ ਕਰ ਲਿਆ ਕਰੀ, ਜਾਂ ਫਿਰ ਅਸੀਂ ਤੈਨੂੰ ਮਿਲ ਆਇਆ ਕਰਾਂਗੇ ਜਾ ਕੇ, ਕੋਈ ਗੱਲ ਨਹੀਂ।
ਕੋਈ ਨਹੀਂ ਭਾਬੀ।
ਹਾਂ, ਤੇ ਕੋਈ ਗੱਲ ਨਹੀਂ, ਤੂੰ ਮੇਰੀ ਧੀ ਧਿਆਨ ਨਾਲ ਰਿਹਾ ਕਰੀ, ਜਿੱਦਾਂ ਸੱਸ ਮਾਂ ਆਖੇ ਉਦਾਂ ਹੀ ਚੱਲ ਪਈ।
ਹਾਂ ਭਾਬੀ, ਠੀਕ ਹੈ, ਕੋਈ ਨਹੀਂ। ਭਾਬੀ, ਹੁਣ ਵੀਰ ਤੇ ਵੀ ਇੱਕਦਮ ਕਿੰਨਾ ਬੋਝ ਪੈ ਗਿਆ ਨਾ, ਜਦੋਂ ਅਚਾਨਕ ਹੀ ਵਿਆਹ ਆ ਗਿਆ ਹਨਾ, ਉਹਨੂੰ ਇਕੱਲਾ ਵੀਰ ਉਹ ਭੱਜਾ ਫਿਰਨ ਡਿਆ ਚਾਰੇ ਪਾਸੇ।
ਤਾਂ ਹੀ ਉਹ ਮੈਨੂੰ ਲੱਗਦਾ ਖਿਜਿਆ ਖਿਜਿਆ ਜਿਹਾ ਰਹਿੰਦਾ ਈ ਤੇ ਕਾਹਲਾ ਪੈਂਦਾ ਈ। ਜੇ ਮੈਂ ਉਹਨੂੰ ਚਾਹ ਪਾਣੀ ਫੜਾਉਣ ਜਾਂਦੀ ਤੇ ਉਹ ਵੀ ਅੱਗੋਂ ਤਾਂ ਹੀ ਮੈਨੂੰ ਕਾਹਲਾ ਕਾਹਲਾ ਪੈਂਦਾ ਈ, ਤੇ ਉਹਦੇ ਮਨ ਵਿੱਚ ਪਤਾ ਨਹੀਂ ਕੀ ਚੱਲਦਾ ਈ ਤੇ ਕੀ ਨਹੀਂ, ਉਹ ਸਮਝ ਨਹੀਂ, ਮੂੰਹੋਂ ਨਹੀਂ ਬੋਲਣ ਡਿਆ, ਦੱਸਣ ਡਿਆ।
ਚੱਲ ਕੋਈ ਨਹੀਂ, ਹੁੰਦਾ ਹੀ ਆ ਇਕੱਲੇ ਬੰਦੇ ਨੂੰ।
ਆਹੋ। ਹਾਂ, ਬਾਕੀ ਜੇ ਮੰਮੀ ਡੈਡੀ ਹੁੰਦੇ ਤੇ ਹੋਰ ਵਧੀਆ ਗੱਲ ਹੋਈ ਨਹੀਂ ਸੀ।
ਹੂੰ। ਆਹ ਫੇਰ ਤੇ ਭਾਬੀ ਟੈਨਸ਼ਨ ਹੀ ਨਹੀਂ ਕੋਈ ਵੀਰ ਨੂੰ ਹੋਣੀ।
ਹਾਂ, ਤੇ ਬਾਕੀ ਚੱਲ ਤੂੰ ਮੇਰੀ ਧੀ, ਚੱਲ ਫਿਰ ਠੀਕ ਹੈ, ਮੈਂ ਵੀ ਕੋਈ ਕੰਮ ਧੰਦਾ ਵੇਖ ਲਾਂ।
ਮੈਨੂੰ।
ਚੱਲ ਤੂੰ ਫਿਰ ਤੂੰ ਰਸੋਈ ਦਾ ਵੇਖ ਲਾ ਤੇ ਮੈਂ ਵੀਰ ਤੇਰੇ ਨਾਲ ਹਵੇਲੀਓਂ ਹੋ ਆਵਾਂ ਫਿਰ।
ਚਲੋ ਠੀਕ ਜੇ।
ਆਹੋ, ਚੱਲ ਠੀਕ ਹੈ, ਚੰਗਾ ਫਿਰ।
ਭਾਬੀ ਵੀ ਹੁਣ ਡਈ ਸਮਝਾਉਣ ਕਿੱਡੇ ਪਿਆਰ ਨਾਲ, ਵੀ ਪਤਾ ਵਾ ਵੀ ਮੈਂ ਹੁਣ ਚਲੀ ਜਾਣਾ ਵਾ ਬਗਾਨੇ ਘਰ, ਇੱਕ ਦਿਨ ਦੀ ਗੱਲ ਆ। ਚੱਲ ਇਹਨਾਂ ਤੇ ਵੀ ਗਲੋਂ ਲੱਥੂਗੀ।
ਤੁਸੀਂ ਤਿਆਰ ਨਹੀਂ ਹੋਏ ਹਲੇ?
ਕਿਆ ਕਿਉਂ ਸਮਝ ਆ ਗਈ, ਹੋ ਗਈ ਤਿਆਰ, ਚੱਲ ਗਈ ਪਾਰਲਰ ਕੋ ਘੱਲ ਨਹੀਂ ਟਾਈਮ ਨਾਲ।
ਸਮਨ ਤੇ ਘਾਲਤੀ ਏ, ਸਮਨ ਤੇ ਚਲ ਗਈ ਬੜੇ ਚਿਰ ਦੀ ਤੇ ਪਰੀ ਦੇ ਨਾਲ, ਤੇ ਉਹ ਆਂ- ਉੱਥੇ ਤਿਆਰ ਹੋ ਕੇ ਉਹਨਾਂ ਨੇ ਪੈਲਸ ਵਿੱਚ ਆ ਜਾਣਾ।
ਉਹ ਟਾਈਮ ਬੜਾ ਲਾਉਂਦੀਆਂ ਹੁੰਦੀਆਂ ਸੀ, ਚੱਲ ਫਿਰ ਹੋ ਤਿਆਰ, ਫਿਰ ਮੈਂ ਵੀ ਹੋ ਜਾਂਦਾ ਸੀ।
ਆਹੋ, ਤੇ ਮੁੜ ਕੇ ਉਹ- ਮੈਂ ਨੀ ਛੇਤੀ ਛੇਤੀ ਤਿਆਰ ਹੋ ਜਾ, ਮੁੜ ਕੇ ਉੱਥੇ ਬਰਾਤ ਆਈ ਨਹੀਂ ਏ। ਉੱਥੇ ਜਾ ਕੇ ਤੇ ਬਰਾਤ ਦਾ ਸਵਾਗਤ ਦੀ ਤਿਆਰੀ ਵੀ ਕਰਨੀ ਏ, ਮੁੜ ਕੇ ਬਰਾਤ ਬੂਹੇ ਆਣ ਕੇ ਖਲੋ ਜੂ ਤੇ ਅਗਲੇ ਬੰਨੇ ਕੁਝ ਹੋਊਗਾ ਨਾ ਤੇ ਫੇਰ ਕੀ ਕਰਨਾ ਏ?
ਆਹ ਤੇ ਮੈਂ ਤੇ ਆਖਣ ਡਿਆ ਛੇਤੀ ਹੋ ਗਈ ਤਿਆਰ, ਚੱਲੀਏ ਕਰੀਏ ਤਿਆਰੀ।
ਆਹੋ,
ਫੜਾ ਮੇਰੀ ਪੱਗ ਪੁੱਗ ਕਿੱਥੇ, ਮੈਂ ਫੜਾ ਤੇ ਮੈਂ ਵੀ ਹੋਵਾਂ ਤਿਆਰ।
ਚਲੋ ਫਿਰ ਮੈਂ ਲਿਆਓ ਫੜਾਵਾਂ ਤੁਹਾਨੂੰ।
ਲਿਆ ਫੜਾ ਕੱਪੜੇ ਮੈਂ ਪਾਵਾਂ ਤੇ ਨਹਾ ਕੇ ਮੁੜ ਕੇ ਹੋਵਾਂ ਤਿਆਰ।
ਸੋਨੂ ਵੀਰ ਤੇ ਬੋਲੀ ਜਿੰਨੇ ਜਿੰਨੇ ਮੇਰੇ ਵੀਰ ਨੇ ਪੱਗਾਂ ਬੰਨੀਆਂ। ਸੋਹਣੀ ਤੇ ਮਨ ਸੋਹਣੀ ਮੁੰਡਿਆ, ਹੇਠ ਚਾਦਰਾ ਪੈ ਲਈ ਜੁੱਤੀ, ਹੇਠ ਚਾਦਰਾ ਪੈ ਲਈ ਜੁੱਤੀ, ਘਰ ਵਿੱਚ ਕੈਠਾ ਪਾਵੇ ਸੋਹਣੀਆਂ
ਗੁਰਲੀਨ, ਮੌਲੀ ਬੰਨ ਲਈ ਗੁੜ ਨੂੰ?
ਹਾਂਜੀ ਮੰਮੀ। ਹਾਂਜੀ ਮੰਮੀ, ਬੰਨ ਲਈ ਆ, ਤੇ ਦੁੱਧ ਹੀ ਪਾਉਣਾ ਸੀ ਪਾਣੀ ਚ?
ਹਾਂ, ਦੁੱਧ ਹੀ ਪਾਈਦਾ ਵਾ।
ਠੀਕ ਜੇ, ਤੇ ਵੇਖ ਲਓ, ਠੀਕ ਹੈ ਫਿਰ?
ਹਾਂ, ਨਹੀਂ ਠੀਕ ਹੈ, ਆਹੋ ਕੁਛ ਹੀ ਹੁੰਦਾ ਵਾ। ਹਮ। ਤੇ ਤੇਰੇ ਭਰਾ ਭਰਜਾਈ ਕਦੋਂ ਦੇ ਬਾਹਰ ਖਲੋਤੇ ਆ, ਤੇ ਆ ਜਾ ਪੁੱਤ ਫਿਰ।
ਮੰਮੀ, ਮੈਨੂੰ ਤਾਂ ਗੁੜ ਨਹੀਂ ਸੀ ਲੱਭਣ ਡਿਆ ਹੈਗਾ।
ਅੱਛਾ।
ਗੁਰਲੀਨ, ਆ ਜਾਓ, ਇੰਨਾ ਟਾਈਮ ਯਾਰ।
ਭਾਈ, ਮੰਮੀ ਨੂੰ ਆਵਾਜ਼ ਮਾਰੋ, ਕਦੋਂ ਦੇ ਖਲੋਤੇ ਆ।
ਗੁਰਲੀਨ, ਆ ਜਾਓ ਯਾਰ, ਇੰਨਾ ਟਾਈਮ।
ਲਵਾ ਆ ਗਏ ਬਸ। ਆ ਲਓ।
ਚੱਲ ਪੁੱਤ, ਅਹ ਜੁੱਤੀ ਲਾ ਲਓ ਤੇ ਇੱਥੇ ਬਹਿ ਜਾਓ, ਫਿਰ ਉਹ ਬੁਰਕੀਆਂ ਦੀ ਰਸਮ ਕਰ ਲਈਏ। ਤੇ ਗੁਰਲੀਨ, ਹਾਂ ਤੂੰ ਲੈ ਆ ਪੁੱਤ, ਮਿੱਠਾ ਲਿਆ।
ਮੈਂ ਲੈ ਕੇ ਆਈ ਮੰਮੀ। ਠੀਕ।
ਬਹਿ ਜਾਓ।
ਹਾਂ, ਹੁਣ ਉਹ
ਸੱਸ ਨੇ ਕੱਲਿਆ ਭੁੱਖਾ ਗਰਾਈਆਂ ਲੈ ਲੈਂਦਾ, ਸੱਸ ਨੇ ਕੱਲਿਆ ਭੁੱਖਾ ਗਰਾਈਆਂ ਲੈ ਲੈਂਦਾ, ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ ਲੈਂਦੀ, ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ ਲੈਂਦੀ।
ਭੁੱਖੀ ਗਰਾਈਆਂ ਲੈ ਲੈਂਦੀ, ਮਾਂ ਨੇ ਕੱਲੀ ਭੁੱਖੀ ਗਰਾ। ਮੰਮੀ, ਵਧਾਈ ਹੋਏ ਤੁਹਾਨੂੰ।
ਤੁਹਾਨੂੰ ਵੀ ਪੁੱਤ ਵਧਾਈਆਂ ਬਹੁਤ ਬਹੁਤ। ਗੁਰਲੀਨ, ਆ ਪੁੱਤ ਭਾਬੀ ਆਪਣੀ ਨੂੰ ਅੰਦਰ ਲੈ ਜਾਓ, ਹੁਣ ਹੋ ਗਏ ਸਗਨ। ਤੇ ਬਾਜ ਤੂੰ ਹੁਣ ਉੱਠ, ਤੇ ਉਹ ਨਾ ਜਿਹੜੇ ਕਾਰ ਵਿਹਾਰ ਕਰਨ ਵਾਲੇ ਆ ਨਾ, ਗੱਡੀਆਂ ਵਾਲੇ ਵੀ ਖਲੋਤੇ ਆ, ਤੇ ਉਹ ਤੇਰਾ ਭਾਜੀ ਇਕੱਲਾ ਹੀ ਡਿਆ ਵਾ।
ਹਾਂਜੀ।
ਉਹ ਨਾ ਹੋਵੇ ਪੈਸੇ ਪੂਸੇ ਉਹਦੇ ਕੋਲ ਘੱਟਣ ਤੇ ਕੋਲੋਂ ਦਵੇ, ਫਿਰ ਜਵਾਈ ਭਾਈ ਆ, ਬੁਰੇ ਲੱਗੀਦਾ ਵਾ।
ਚਲੋ ਠੀਕ ਹੈ, ਫਿਰ ਮੈਂ ਵੇਖਣਾ ਬਾਹਰ ਜਾ ਕੇ ਦਵਾਂ ਗੱਡੀ ਵਾਲਿਆਂ ਨੂੰ ਸ਼ਗਨ ਜਿੰਨਾ ਵੀ ਹੈਗਾ।
ਹਾਂ। ਆਹੋ ਆਹੋ।
ਤੁਸੀਂ ਰਹਿ ਜਾਓ ਅੰਦਰ।
ਹੁਣ ਤੂੰ ਨਾ ਲਹਿੰਗਾ ਭਾਰਾ ਵਾ, ਤੇ ਜਾ ਕੇ ਤੇ ਕੱਪੜੇ ਵੀ ਚੇਂਜ ਕਰਨੇ ਆ ਉੱਥੇ, ਥੱਕ ਗਈ ਹੋਣੀ ਆ ਸਵੇਰ ਦੀ।
ਚਲੋ ਆਜੋ ਭਾਬੀ ਜੀ ਅੰਦਰ। ਮੰਮੀ, ਮੈਂ ਕਹਿਣ ਡਈ ਜੀ ਤੁਹਾਨੂੰ ਨਾ ਤਾਈ ਬੁਲਾਉਣ ਡੇ ਆ, ਤੇ ਉਹਨਾਂ ਦੀ ਗੱਲ ਸੁਣ ਲਿਓ।
ਹਾਂ ਠੀਕ ਹੈ, ਲੈ ਜਾ ਤੂੰ ਉਹਨੂੰ ਅੰਦਰ ਤੇ ਮੈਂ ਗੱਲ ਸੁਣਾਵਾਂ।
ਕੋਈ ਗੱਲ ਨਹੀਂ ਜੀ, ਆਜੋ ਭਾਬੀ ਜੀ, ਚੱਲੀਏ।